ਬੱਲੇ ਜੀ ਸਾਡੀ ਭੇਡ ਚਾਲ, ਸਾਵਾ ਜੀ ਸਾਡੀ ਭੇਡ ਚਾਲ। ਰੀਸ ਘੜੀਸ ਤੇ ਫੁਕਰੇਪਣ ਨੇ ਅੱਧੀ ਦੁਨੀਆਂ ਕਰੀ ਕੰਗਾਲ। ਬੱਲੇ ਜੀ ਸਾਡੀ ਭੇਡ ਚਾਲ, ਸਾਵਾ ਜੀ ਸਾਡੀ ਭੇਡ ਚਾਲ। ਵਿਆਹ ਸ਼ਾਦੀ ਜਾਂ ਹੋਵੇ ਮਰਨਾ, ਵਿਖਾਵੇ ਬਿਨ ਨੀ ਸਾਡਾ ਸਰਨਾ। ਨੱਕ ਸਰੀਕੇ 'ਚ ਉੱਚਾ ਕਰਨਾ, ਲੱਗ ਜੇ ਭਾਵੇਂ ਪੁੱਠੀ ਸਾਲ। ਬੱਲੇ ਜੀ ਸਾਡੀ ਭੇਡ ਚਾਲ, ਪਰ ਨਾ ਛੱਡੀਏ ਭੇਡ ਚਾਲ, ਸਾਵਾ ਜੀ ਸਾਡੀ ਭੇਡ ਚਾਲ। ਹੋ ਕਿਸ਼ਤਾਂ ਤੇ ਅਸੀਂ ਗੱਡੀ ਲਈਏ, ਗਵਾਂਢੀ ਨਾਲੋਂ ਵੱਡੀ ਲਈਏ। ਫਾਹਾ ਚੁੱਕ ਕੇ ਅੱਡੀ ਲਈਏ, ਗਲੇ 'ਚ ਪਾਈਏ ਆਪ ਜੰਜਾਲ। ਰੁਕਣੀ ਨਾ ਸਾਡੀ ਭੇਡ ਚਾਲ, ਸਾਵਾ ਜੀ ਸਾਡੀ ਭੇਡ ਚਾਲ। ਅੱਧੀ ਜਨਤਾ ਕਰੀ ਕੰਗਾਲ, ਫੇਰ ਵੀ ਚੱਲੇ ਭੇਡ ਚਾਲ, ਸਾਵਾ ਜੀ ਸਾਡੀ ਭੇਡ ਚਾਲ। ਹੋ ਭੇਡ ਚਾਲ ਨੇ ਮੱਤ ਹੈ ਮਾਰੀ, ਨਕਲੀ ਪਨੀਰ ਤੇ ਬੇਹੀ ਤਰਕਾਰੀ। ਵਿਆਹ ਕਾਹਦੇ ਨੇ, ਨਿਰੀ ਬਿਮਾਰੀ, ਸਜ਼ਾ ਮਿਲੂਗੀ ਸਿਆਲੋ ਸਿਆਲ। ਸਾਵਾ ਜੀ ਸਾਡੀ ਭੇਡ ਚਾਲ, ਬੱਲੇ ਜੀ ਸਾਡੀ ਭੇਡ ਚਾਲ। ਅੱਧੀ ਜਨਤਾ ਹੋਈ ਕੰਗਾਲ, ਪਰ ਨਾ ਰੁਕਦੀ ਭੇਡ ਚਾਲ। ਬੱਲੇ ਜੀ ਸਾਡੀ ਭੇਡ ਚਾਲ, ਸਾਵਾ ਜੀ ਸਾਡੀ ਭੇਡ ਚਾਲ। ਹੋ ਭੇਡ ਚਾਲ ਨੇ ਪਾਏ ਪਵਾੜੇ, ਦੁਖੀ ਨੇ ਸਾਰੇ ਤਕੜੇ ਮਾੜੇ। ਸਿੱਧੂਆ ਸਿੱਧੇ ਹੋਈਏ ਹਾੜੇ, ਸਿੱਧੂਆ ਸਿੱਧੇ ਹੋਈਏ ਹਾੜੇ, ਹੋਸ ਪੁਣੇ ਤੋਂ ਵੱਟੀਏ ਟਾਲ। ਸਾਵਾ ਜੀ ਸਾਡੀ ਭੇਡ ਚਾਲ, ਛੱਡ ਦਈਏ ਹੁਣ ਭੇਡ ਚਾਲ। ਸਾਵਾ ਜੀ ਸਾਡੀ ਭੇਡ ਚਾਲ, ਅੱਧੀ ਦੁਨੀਆਂ ਕਰੀ ਕੰਗਾਲ। ਬੱਲੇ ਜੀ ਸਾਡੀ ਭੇਡ ਚਾਲ, ਰੀਸ ਘੜੀਸ ਤੇ ਫੁਕਰੇਪਣ ਨੇ ਅੱਧੀ ਦੁਨੀਆਂ ਕਰੀ ਕੰਗਾਲ। ਸਾਵਾ ਜੀ ਸਾਡੀ ਭੇਡ ਚਾਲ, ਬੱਲੇ ਜੀ ਸਾਡੀ ਭੇਡ ਚਾਲ।